ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੀ ਵਾਰੀ ਤੇ ਬੜੀ ਵਾਰੀ ਮੈਂ ਇਹ ਵੀਡੀਓ ਵੇਖ ਚੁੱਕੀ ਹਾਂ ਤੇ ਬਹੁਤ ਵਾਰੀ ਮੈਂ ਇਹ ਵੀਡੀਓ ਮੈਂ ਸੁਣ ਚੁੱਕੀ ਹਾਂ। ਡਾਕਟਰ ਗੁਰਪ੍ਰੀਤ ਜਾ ਕੇ ਭਗਵੰਤ ਮਾਨ ਨੂੰ ਕਹਿੰਦੇ ਆ ਵੀ ਬੀਬੀਆਂ ਮੈਨੂੰ ਜਦੋਂ ਵੀ ਮਿਲਦੀਆਂ ਹੈ ਨਾ, ਤੇ ਇੱਕ ਮੰਗ ਆ ਉਹਨਾਂ ਸਾਰੀਆਂ ਬੀਬੀਆਂ ਦੀ ਵੀ ਸਾਡੇ ਨਾਲ ਜਿਹੜਾ ਤੁਸੀਂ ਵਾਅਦਾ ਕੀਤਾ ਸੀ ਨਾ ਵੋਟਾਂ ਤੋਂ ਪਹਿਲੋਂ ਵੀ ਮੈਂ ਹਰ ਇੱਕ ਬੀਬੀ ਨੂੰ ਇੱਕ ਇੱਕ ਹਜ਼ਾਰ ਰੁਪਈਆ ਦਊਂਗਾ, ਤੇ ਉਹ ਬੀਬੀਆਂ ਵਾਅਦਾ ਆਂਦੀਆਂ ਪੂਰਾ ਕਰੇ ਭਗਵੰਤ ਮਾਨ ਸਾਹਿਬ ਤੇ ਸਾਨੂੰ ਹਜ਼ਾਰ ਹਜ਼ਾਰ ਰੁਪਈਆ ਪਾਵੇ। ਚਲੋ ਅਸੀਂ ਤੇ ਨਹੀਂ ਮੰਨਦੇ ਵੀ ਬੀਬੀਆਂ ਹਜ਼ਾਰ ਹਜ਼ਾਰ ਰੁਪਈਆ ਮੰਗਦੀਆਂ ਹੋਣਗੀਆਂ ਡਾਕਟਰ ਗੁਰਪ੍ਰੀਤ ਕੋਲੋਂ, ਮੈਂ ਨਹੀਂ ਮੰਨਦੀ, ਠੀਕ ਆ। ਮੇਰੇ ਪਿੰਡ ਦਾ ਨਾਮ ਮਾਨਕਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਮੇਰਾ ਨਾਮ ਕੁਲਵਿੰਦਰ ਕੌਰ। ਇਸ ਕਰਕੇ ਮੈਂ ਐਡਰੈਸ ਦਿੱਤਿਆ ਕਿ ਬਾਅਦ ਵਿੱਚ ਕਹੋ ਨਾ ਨਾ ਵੀ ਕਿਹੜਾ ਮੰਨਦਾ ਕਿਹੜਾ ਨਹੀਂ ਮੰਨਦਾ, ਠੀਕ ਆ। ਹੁਣ ਮੁੱਦੇ ਦੀ ਗੱਲ, ਮੈਂ ਤੇ ਮੇਰਾ ਪੰਜਾਬ ਇੱਕ ਗੱਲ ਚਾਹੁੰਦੇ ਆ ਵੀ ਸਾਡੇ ਪੰਜਾਬ ਵਿੱਚ ਨਸ਼ਾ ਨਹੀਂ ਹੋਣਾ ਚਾਹੀਦਾ। ਬਾਕੀ ਸਾਨੂੰ ਹਜ਼ਾਰ ਰੁਪਈਏ ਦੀ ਕਦੇ ਵੀ ਲੋੜ ਨਹੀਂ ਗੀ, ਕਿਉਂਕਿ ਅਸੀਂ ਸੁਹਾਗਣ ਮਰਨਾ ਚਾਹੁੰਦੀਆਂ, ਵਿਧਵਾ ਦਾ ਦਾਗ ਨਹੀਂ ਧੋਣਾ ਚਾਹੁੰਦੀਆਂ। ਤੇ ਜੇ ਮੇਰੇ ਦਰਦ ਨੂੰ, ਜੇ ਮੇਰੀ ਤਕਲੀਫ ਨੂੰ ਸਰਕਾਰ ਤੱਕ ਪਹੁੰਚਾਓਗੇ ਨਾ, ਤੇ ਬਹੁਤ ਧੰਨਵਾਦ। ਇਸੇ ਕਰਕੇ ਮੈਂ ਐਡਰੈਸ ਸਹੀ ਦੱਸਦੀ ਹਾਂ ਤਾਂ ਕਿ ਜਦੋਂ ਵੀ ਕੱਲ੍ਹ ਨੂੰ ਕੋਈ ਵੀ ਵੈਰੀਫਿਕੇਸ਼ਨ ਹੋਵੇ ਨਾ, ਤੇ ਕੋਈ ਅੜਚਨ ਨਾ ਪਵੇ। ਜਦੋਂ ਵੀ ਕਿਸੇ ਬੰਨੇ ਵੀ ਕਿਤੇ ਵੀ ਜਾ ਕੇ ਗੱਲ ਅੜੇ ਨਾ, ਤੇ ਸਿੱਧਾ ਮੇਰਾ ਨਾਂ ਲੈ ਕੇ ਗੱਲ ਹੋਵੇ, ਠੀਕ ਆ। ਮੇਰੀ ਸਰਕਾਰ ਤੱਕ ਇਹ ਵਾਲੀ ਵੀਡੀਓ ਜ਼ਰੂਰ ਪਹੁੰਚਾਇਓ ਵੀ ਅਸੀਂ ਹਜ਼ਾਰ ਵਾਲੇ ਮੰਗਤੇ ਨਹੀਂ ਗੇ, ਅਸੀਂ ਬੰਦਿਆਂ ਦੀ ਜ਼ਿੰਦਗੀ ਵਾਲੇ ਹਾਂ, ਕਿਉਂਕਿ ਸਾਨੂੰ ਆਪਣੇ ਬੰਦਿਆਂ ਦੇ ਨਾਲ ਜ਼ਿੰਦਗੀ ਚਾਹੀਦੀ ਆ, ਠੀਕ ਆ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਮੈਡਮ ਗੁਰਪ੍ਰੀਤ ਤੱਕ ਜ਼ਰੂਰ ਪਹੁੰਚਾਇਓ ਤਾਂ ਕਿ ਉਹ ਦੱਸ ਸਕਣ ਵੀ ਬੀਬੀਆਂ ਭੈਣਾਂ ਪੰਜਾਬ 'ਚੋਂ ਨਸ਼ਾ ਖਤਮ ਕਰਨਾ ਚਾਹੁੰਦੀਆਂ ਏ, ਇੱਕ ਇੱਕ ਹਜ਼ਾਰ ਵਾਲੀਆਂ ਮੰਗਤੀਆਂ ਨਹੀਂ ਗੀਆਂ।